Shiromani Akali Dal ਦੇ ਪ੍ਰਧਾਨ ਦੀ ਜੋ ਚੋਣ ਹੈ ਉਹ ਇੱਕ ਮਾਰਚ ਨੂੰ ਜਿਹੜੀ ਆ ਹੋਣ ਜਾ ਰਹੀ ਹੈ। ਤਾਂ ਉਸ ਦੇ ਲਈ ਹੁਣ Shiromani Akali Dal ਦੇ ਆਗੂਆਂ ਵੱਲੋਂ ਜਿਹੜੀ ਆ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ Shiromani Akali Dal ਦੇ ਵਿੱਚ ਮੈਂਬਰਸ਼ਿਪ ਜਿਹੜੀ ਹੈ ਮੁਹਿੰਮ, ਉਸ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਸ਼ੁਰੂਆਤ ਜਿਹੜੀ ਹੈ ਉਹ ਵੀਹ ਜਨਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਜਿਹੜੀ ਹੈ ਉਹ ਰੱਖੀ ਗਈ ਹੈ। ਤਾਂ ਹੁਣ ਵੱਡੀ ਅਪਡੇਟ ਦੇ ਨਾਲ ਤੁਹਾਨੂੰ ਜੋੜਦੇ ਹਾਂ ਤੇ ਹੁਣ ਦੀ ਵੱਡੀ ਅਪਡੇਟ ਹੈ ਕਿ Shiromani Akali Dal ਦੇ ਪ੍ਰਧਾਨ sukhbir singh badal ਨੂੰ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਤਾਂ ਉਹਨਾਂ ਦੇ ਨਾਲ ਜੋ ਅਕਾਲੀ ਤੇ ਤਤਕਾਲੀ ਆਗੂ ਤੇ ਮੰਤਰੀ ਵੀ ਜਿਹੜੇ ਸ਼ਾਮਲ ਸਨ, ਤਾਂ ਉਹਨਾਂ ਦੇ ਉੱਤੋਂ ਅਸਤੀਫੇ ਜਿਹੜੇ ਨੇ ਲੈ ਲਏ ਗਏ ਸਨ। ਤਾਂ ਪਿਛਲੇ ਦਿਨੀ ਜੋ Shiromani Akali Dal ਦੇ ਪ੍ਰਧਾਨ sukhbir singh badal ਦਾ ਜਿਹੜਾ ਅਸਤੀਫਾ ਜਿਹੜਾ ਆ ਮਨਜ਼ੂਰ ਕਰ ਲਿਆ ਸੀ। ਤਾਂ ਹੁਣ ਇਹ ਜੋ ਪ੍ਰਧਾਨ ਦਾ ਅਹੁਦਾ ਖਾਲੀ ਹੈ, ਤਾਂ ਉਸ ਦੀ ਚੋਣ ਦੇ ਲਈ ਹੁਣ ਇੱਕ ਮਾਰਚ ਦਾ ਜਿਹੜਾ ਸਮਾਂ ਤੈਅ ਕੀਤਾ ਗਿਆ। ਤਾਂ ਇੱਕ ਮਾਰਚ ਨੂੰ Shiromani Akali Dal ਦੇ ਪ੍ਰਧਾਨ ਦੀ ਜੋ ਚੋਣ ਹੋਣੀ ਹੈ, ਤਾਂ ਉਸ ਤੋਂ ਪਹਿਲਾਂ ਜਿਹੜੀ ਹੈ ਪੂਰੇ ਦੇਸ਼ ਭਰ ਦੇ ਵਿੱਚ Shiromani Akali Dal ਦੇ ਮੈਂਬਰਸ਼ਿਪ ਦੀ ਜਿਹੜੀ ਹੈ ਉਹ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ। ਤਾਂ ਹੁਣ Shiromani Akali Dal ਦਾ ਇਹ ਟੀਚਾ ਹੈ ਕਿ ਪੱਚੀ ਲੱਖ ਤੋਂ ਵੱਧ ਜਿਹੜੇ ਨੇ ਉਹ ਇਸ ਦੇ ਨਾਲ ਮੈਂਬਰ ਜਿਹੜੇ ਜੋੜੇ ਜੋੜੇ ਜਾਣਗੇ। ਤਾਂ ਹੁਣ ਵੱਡੀ ਅਪਡੇਟ ਹੈ ਕਿ ਜਦੋਂ ਮੁਕਤਸਰ ਸਾਹਿਬ ਸ਼ਹੀਦਾਂ ਦੀ ਧਰਤੀ ਤੇ Shiromani Akali Dal ਨੇ ਵੱਡਾ ਇਕੱਠ ਕੀਤਾ ਸੀ, ਤਾਂ ਉਸ ਇਕੱਠ ਤੋਂ ਬਾਅਦ ਜੋ ਕਿ ਸੰਸਦੀ ਬੋਰਡ ਦੀ Shiromani Akali Dal ਵੱਲੋਂ ਜਿਹੜੀ ਆ ਉਹ ਮੀਟਿੰਗ ਸੱਦੀ ਗਈ ਸੀ। ਤਾਂ ਉਹ ਮੀਟਿੰਗ ਜਿਹੜੀ ਆ ਅੱਜ ਚੰਡੀਗੜ੍ਹ ਦੇ ਮੁੱਖ ਦਫ਼ਤਰ ਦੇ ਵਿੱਚ ਜਿਹੜੀ ਆ ਉਹ ਕੀਤੀ ਜਾਣੀ ਆ। ਤਾਂ ਕੁਝ ਹੀ ਸਮੇਂ ਬਾਅਦ ਯਾਨੀ ਕਿ ਬਾਰਾਂ ਵਜੇ ਉਹ ਮੀਟਿੰਗ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ। ਤਾਂ ਜਿਸ ਦੇ ਵਿੱਚ ਇਹ ਤੈਅ ਹੋਏਗਾ ਕਿ ਆਖਿਰਕਾਰ ਹੁਣ Shiromani Akali Dal ਦੀ ਜੋ ਕਮਾਨ ਹੈ ਉਹ ਕੌਣ ਸਾਂਭੇਗਾ, ਕਿਹੜੇ ਚਿਹਰੇ ਦੇ ਉੱਤੇ ਮੋਹਰ ਲੱਗਦੀ ਹੈ। ਹਾਲਾਂਕਿ ਇਸ ਬਾਰੇ ਕੋਈ ਵੀ ਜਿਹੜੀ ਗੱਲ ਹੈ ਉਹ ਤੈਅ ਨਹੀਂ ਕੀਤੀ ਗਈ। ਤਾਂ ਹੁਣ ਜਿਹੜੀ ਹੈ Shiromani Akali Dal ਦਾ ਪ੍ਰਧਾਨ ਅਗਲਾ ਕੌਣ ਹੋਏਗਾ ਜਾਂ ਕਿਸ ਦੇ ਨਾਮ ਉੱਤੇ ਜਿਹੜੀ ਹੈ ਇਹ ਮੋਹਰ ਲੱਗਦੀ ਹੈ। ਤਾਂ ਇਸ ਮੀਟਿੰਗ ਦੀ ਜਿਹੜੀ ਹੈ ਪ੍ਰਧਾਨਗੀ ਕਾਰਜਕਾਰੀ ਜੋ ਸੰਸਦੀ ਬੋਰਡ ਦੇ ਮੈਂਬਰ ਵੀ ਨੇ ਤਾਂ ਬਲਵਿੰਦਰ ਸਿੰਘ ਭੁੰਦੜ ਵੱਲੋਂ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤਾਂ ਇਸ ਦੀ ਜਿਹੜੀ ਜਾਣਕਾਰੀ ਹੈ ਉਹ ਦਲ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਜਿਹੜੀ ਹੈ ਉਹ ਦਿੱਤੀ ਗਈ ਹੈ। ਤਾਂ ਅੱਜ Shiromani Akali Dal ਦੇ ਜੋ ਚੰਡੀਗੜ੍ਹ ਦਫ਼ਤਰ ਦੇ ਵਿੱਚ ਇਹ ਮੀਟਿੰਗ ਜਿਹੜੀ ਆ ਉਹ ਕੀਤੀ ਜਾਣੀ ਹੈ। ਤਾਂ ਇਸ ਦੇ ਵਿੱਚ ਇਹ ਨਿਰਣਾ ਲਿਆ ਜਾਏਗਾ, ਹੋਰ ਵੀ ਵਿਚਾਰ ਜਿਹੜੇ ਆ ਉਹ ਮੁੱਦੇ ਵਿਚਾਰੇ ਜਾਣਗੇ, ਆ ਕਿਹਨਾਂ ਹੋਰ ਮੁੱਦਿਆਂ ਤੇ ਵਿਚਾਰ ਜਿਹੜੀ ਆ ਉਹ ਕੀਤੀ ਜਾਣੀ ਹੈ, ਇਸ ਦੇ ਬਾਰੇ ਹਜੇ ਕੋਈ ਹੋਰ ਖੁਲਾਸਾ ਜਿਹੜਾ ਆ ਉਹ ਨਹੀਂ ਕੀਤਾ ਗਿਆ। ਤਾਂ ਹੁਣ ਵੱਡੀ ਅਪਡੇਟ ਹੈ ਇਹ ਕਿ Shiromani Akali Dal ਦੀ ਸੰਸਦੀ ਬੋਰਡ ਦੀ ਮੀਟਿੰਗ ਜਿਹੜੀ ਹੈ ਉਹ ਅੱਜ ਚੰਡੀਗੜ੍ਹ ਦੇ ਦਫ਼ਤਰ ਵਿੱਚ ਜਿਹੜੀ ਹੈ ਅਕਾਲੀ ਜੋ ਆਗੂਆਂ ਦੇ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ, ਪ੍ਰਧਾਨਗੀ ਬਲਵਿੰਦਰ ਸਿੰਘ ਭੂੰਦੜ ਵੱਲੋਂ ਕੀਤੀ ਜਾਏਗੀ। ਤਾਂ ਹੁਣ ਇਹ ਚਿਹਰਾ ਅਗਲਾ ਜਿਹੜਾ ਆ Shiromani Akali Dal ਦੇ ਵਿੱਚ ਕੌਣ ਹੋਏਗਾ ਪ੍ਰਧਾਨ ਦਾ, ਜੇਕਰ ਗੱਲ ਕਰੀਏ ਤਾਂ ਹੋ ਸਕਦਾ ਕਿਤੇ ਨਾ ਕਿਤੇ ਜਿਹੜੇ ਇਹ ਕਿਆਸਰਾਈਆਂ ਲਗਾਈਆਂ ਜਾਂਦੀਆਂ ਨੇ ਕਿ sukhbir singh badal ਨੂੰ ਜੇਕਰ ਦੁਬਾਰਾ ਪ੍ਰਧਾਨ ਬਣਾਇਆ ਜਾਂਦਾ ਤਾਂ Akali Dal ਦੇ ਕੁਝ ਆਗੂਆਂ ਤੇ ਜੋ ਲੀਡਰਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਉਹਨਾਂ ਨੂੰ ਕੋਈ ਵੀ ਆਪੱਤੀ ਨਹੀਂ ਹੈ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਜੋ Akali Dal ਦੇ ਆਗੂ ਨੇ ਉਹ ਆਪਣਾ ਨਵਾਂ ਪ੍ਰਧਾਨ ਜਿਹੜਾ ਆ ਉਹ ਕਿਸ ਨੂੰ ਚੁਣਦੇ ਆ। ਤਾਂ ਜੇਕਰ ਗੱਲ ਕਰੀਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਜਦੋਂ ਇੱਕ ਬਾਗੀ ਧੜਾ Shiromani Akali Dal ਦੇ ਵਿੱਚੋਂ ਨਿਕਲਦਾ ਹੈ ਤਾਂ ਉਹਨਾਂ ਨੂੰ ਵੀ ਹਦਾਇਤ ਕੀਤੀ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ Shiromani Akali Dal ਬਣਾਓ, ਯਾਨੀ ਕਿ ਜਿਹੜੀ ਆ ਮਜ਼ਬੂਤੀ ਜਿਹੜੀ ਆ ਉਹ Shiromani Akali Dal ਦੀ ਕੀਤੀ ਜਾਵੇ। ਤਾਂ ਉਹ ਦੇਖਣਾ ਇਹ ਹੋਏਗਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ Shiromani Akali Dal ਦੀ ਕਿੰਨੀ ਮਜ਼ਬੂਤੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਆਪਣੇ ਆਪ ਨੂੰ ਸੁਰਜੀਤ ਕਰ ਸਕਦਾ। ਤਾਂ ਜੇਕਰ ਹੁਣ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਉੱਥੇ ਮੀਟਿੰਗਾਂ ਪਈਆਂ ਨੇ, ਜਿਸ ਦੇ ਵਿੱਚ Shiromani Akali Dal ਦੀ ਜਿਹੜੀ ਹੈ ਉਹ ਵੱਡੀ ਜਿੱਤ ਹੋਈ ਹੈ, ਜਿਸ ਦੀ ਜਾਣਕਾਰੀ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ Shiromani Akali Dal ਨੇ ਵੱਡੇ ਪੱਧਰ ਤੇ ਜਿਹੜੀ ਹੈ ਉਹ ਜਿੱਤ ਪ੍ਰਾਪਤ ਕੀਤੀ ਹੈ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿਤੇ ਨਾ ਕਿਤੇ ਹੁਣ ਜਿਹੜਾ Akali Dal ਆਪਣੇ ਆਪ ਨੂੰ ਉਭਾਰਨ ਦੇ ਲਈ ਯਤਨ ਕਰ ਰਹੀ ਹੈ। ਹੁਣ ਮੈਂਬਰਸ਼ਿਪ ਜਿਹੜੀ ਹੈ ਉਹ ਪੱਚੀ ਲੱਖ ਤੋਂ ਵੱਧ ਦਾ ਟੀਚਾ ਰੱਖਿਆ ਗਿਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਤਾ ਲੱਗੇਗਾ ਕਿ ਆਖਿਰਕਾਰ Shiromani Akali Dal ਆਪਣੇ ਆਪ ਨੂੰ ਕਿਵੇਂ ਸਟੈਂਡ ਕਰਦਾ ਹੈ।